ਦੋਸਤੋ, ਸੁਰਜੀਤ ਬਿੰਦਰਖੀਆ ਸਾਹਿਬ ਹੋਰਾਂ ਦੇ ਗੀਤ ਅੱਜ ਤੱਕ ਲੋਕਾਂ ਦੇ ਦਿਲਾਂ ਤੇ ਰਾਜ ਕਰ ਰਹੇ ਹੈ ਤੇ ਉਹਨਾਂ ਵੱਲੋਂ ਗਾਇਆ ਹੋਇਆ ਗੀਤ ਕਿ ਲੋਕਾਂ ਦਾ ਨਾ ਦੁੱਧ ਵਿਕਦਾ, ਤੇਰਾ ਵਿਕਦਾ ਜੈਕੁਰੇ ਪਾਣੀ ਕਾਫੀ ਮਕਬੂਲ ਹੋਇਆ ਸੀ ਤੇ ਇਸ ਗੀਤ ਦੇ ਵਿੱਚ ਬਤੌਰ ਮਾਡਲ ਕੰਮ ਕਰਨ ਵਾਲੇ ਅੱਜ ਬਤੌਰ ਐਡਵੋਕੇਟ ਆਪਣੀਆਂ ਸੇਵਾਵਾਂ ਨਿਭਾ ਰਹੇ ਹੈ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਐਡਵੋਕੇਟ ਗੀਤਾਂਜਲੀ ਬਾਲੀ ਹੋਰਾਂ ਦੀ। ਮੈਮ, ਅੱਜ ਤੁਹਾਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਕਿਸੇ ਗੀਤ ਦੀ ਸਾਂਝ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਪਾਓ।
ਹੋ ਕਾਲਾ ਸ਼ਾਹ ਕਾਲਾ, ਹੋ ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਏ ਦਿਲਦਾਰ, ਗੋਰਿਆਂ ਨੂੰ ਦਫਾ ਕਰੋ, ਹੋ ਗੋਰਿਆਂ ਨੂੰ ਦਫਾ ਕਰੋ, ਮੈਂ ਆਪ ਤਿੱਲੇ ਦੀ ਤਾਰ, ਕਾਲਾ ਸ਼ਾਹ ਕਾਲਾ। ਸੱਸੜੀਏ ਤੇਰੇ ਪੰਜ ਪੁੱਤਰ, ਦੋ ਐਬੀ ਦੋ ਸ਼ਰਾਬੀ। ਸੱਸੜੀਏ ਤੇਰੇ ਪੰਜ ਪੁੱਤਰ, ਦੋ ਐਬੀ ਦੋ ਸ਼ਰਾਬੀ। ਜਿਹੜਾ ਮੇਰੇ ਹਾਣ ਦਾ ਉਹ ਖਿੜਿਆ ਫੁੱਲ ਗੁਲਾਬੀ, ਕਾਲਾ ਸ਼ਾਹ ਕਾਲਾ, ਹੋ ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਏ ਸਰਦਾਰ, ਗੋਰਿਆਂ ਨੂੰ ਦਫਾ ਕਰੋ।
ਜੀ, ਬਹੁਤ ਖੂਬ, ਬਹੁਤ ਖੂਬ। ਦੋਸਤੋ, ਮੈਡਮ ਵੱਲੋਂ ਜਿਹੜਾ ਹੈ ਬਹੁਤ ਸਾਰੇ ਗੀਤਾਂ ਦੇ ਵਿੱਚ ਕੰਮ ਕੀਤਾ ਗਿਆ ਹੈ, ਜਿਵੇਂ ਕਿ ਤੁਸੀਂ ਧਰਮਪ੍ਰੀਤ ਹੋਰਾਂ ਦਾ ਗੀਤ ਸੁਣਿਆ ਹੋਣਾ ਹੈ ਕਿ ਇੰਨਾ ਮੈਂ ਕਦੇ ਵੀ ਨਹੀਂ ਰੋਇਆ, ਤੇ ਇਸ ਤੋਂ ਇਲਾਵਾ ਕਰਮਜੀਤ ਅਨਮੋਲ ਹੋਰਾਂ ਦਾ ਗੀਤ ਹੈ ਵਸਦੇ ਵਸਦੇ, ਉਹਦੇ ਵਿੱਚ ਵੀ ਮੈਮ ਹੋਰਾਂ ਨੇ ਕੰਮ ਕੀਤਾ ਹੈ ਤੇ ਬਹੁਤ ਸਾਰੇ ਗੀਤ ਮੈਡਮ ਹੋਰਾਂ ਨੇ ਖੁਦ ਵੀ ਗਾਏ ਹੈ।